ਰੋਡ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ। ਝੂਠੇ ਨੇਤਾ ਦੂਰ ਕਰੋ। ਝੂਠੇ ਨੇਤਾ ਦੂਰ ਕਰੋ। ਰੋਡ ਨਹੀਂ ਤੇ ਵੋਟ ਨਹੀਂ। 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 ਨਹੀਂ। ਰੋਡ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਕਰੋ। ਦੂਰ ਕਰੋ, ਦੂਰ ਕਰੋ। ਝੂਠੇ ਨੇਤਾ ਦੂਰ ਕਰੋ। ਦੂਰ ਕਰੋ। ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ। ਰੋਡ ਨਹੀਂ ਤੇ ਵੋਟ ਨਹੀਂ।
ਸੁਜਾਨਪੁਰ ਦੇ ਵੱਖ ਵੱਖ ਪਿੰਡਾਂ ਦੇ ਲੋਕਾਂ ਵੱਲੋਂ ਇਲੈਕਸ਼ਨ ਬਾਈਕਾਟ ਕਰਨ ਦਾ ਐਲਾਨ ਕੀਤਾ ਜਾ ਰਿਹਾ। ਸੁਜਾਨਪੁਰ ਦੇ ਬੀਤੇ ਦਿਨੋਂ ਜੇ ਗੱਲ ਕਰੀਏ ਤਾਂ ਮੈਰੇ ਪਿੰਡ ਦੇ ਵਿੱਚੋਂ ਵੀ ਲੋਕਾਂ ਵੱਲੋਂ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀਗਾ ਤੇ ਗੰਦਲਾੜੀ ਦੇ ਵਿੱਚੋਂ ਵੀ ਲੋਕਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ, ਜੇਕਰ ਰੋਡ ਨਹੀਂ ਬਣੇਗਾ ਤੇ ਆਪਾਂ ਵੀ ਜਿਹੜੇ ਆ ਇਹ ਬਾਈਕਾਟ ਕਰਾਂਗੇ ਇਲੈਕਸ਼ਨਾਂ ਦਾ। ਅੱਜ ਫੇਰ ਸੁਜਾਨਪੁਰ ਦੇ ਪਿੰਡ ਰਾਣੀਪੁਰ ਦੇ ਵਿੱਚੋਂ ਲੋਕਾਂ ਵੱਲੋਂ ਜਿਹੜੇ ਆ ਫੈਸਲਾ ਕੀਤਾ ਗਿਆ ਕਿ ਜਿਹੜੇ ਆਉਣ ਵਾਲੇ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਚੁਣਾਵ ਹੈਗੇ ਨੇ, ਉਹਨਾਂ ਦਾ ਆਪਾਂ ਬਾਈਕਾਟ ਕਰਾਂਗੇ ਤੇ ਆਉਣ ਵਾਲੇ ਵਿਧਾਨ ਸਭਾ ਚੁਣਾਵਾਂ ਦਾ ਵੀ ਬਾਈਕਾਟ ਕਰਾਂਗੇ, ਜਿਸ ਦਾ ਮੁੱਖ ਕਾਰਨ ਹੈਗਾ ਕਿ ਜਿਹੜਾ ਚੌਂਕ ਵਾਲੇ ਖੂਹ ਤੋਂ ਜੁਗਿਆਲ ਨੂੰ ਜਿਹੜਾ ਰਸਤਾ ਜਾਂਦਾ ਹੈਗਾ, ਉਸ ਰਸਤੇ ਦੇ ਉੱਪਰ ਜਿਹੜਾ ਕਾਫੀ ਹਾਦਸੇ ਹੋ ਰਹੇ ਨੇ, ਕਿਉਂਕਿ ਰਸਤਾ ਜਿਹੜਾ ਟੁੱਟਿਆ ਹੋਇਆ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਰਾਣੀਪੁਰ ਦੇ ਲੋਕਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜਿਹੜੇ ਲੋਕ ਜਦੋਂ ਤੱਕ ਇਹ ਰੋਡ ਨਹੀਂ ਬਣੇਗਾ, ਉਦੋਂ ਤੱਕ ਕੋਈ ਵੀ ਵੋਟ ਆਪਾਂ ਨਹੀਂ ਪਾਵਾਂਗੇ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ।
ਮੇਰਾ ਨਾਮ ਜਸਵੰਤ ਸਿੰਘ ਰਾਣੀਪੁਰ ਹੈ ਜੀ। ਦੇਖੋ ਜੀ, ਪ੍ਰੋਟੈਸਟ ਸਾਰਿਆਂ ਨੂੰ, ਪ੍ਰੈਸ ਵਾਲਿਆਂ ਨੂੰ ਵੀ ਤਕਰੀਬਨ ਮੇਰੇ ਹਿਸਾਬ ਨਾਲ ਪਤਾ ਹੀ ਹੈ। ਕੁਝ ਦਿਨ ਪਹਿਲਾਂ ਆਪਾਂ ਚੌਂਕ ਵਾਲੇ ਖੂਹ ਤੇ ਇੱਕ ਪੱਚੀ ਛੱਬੀ ਤਰੀਕ ਨੂੰ ਧਰਨਾ ਦਿੱਤਾ ਸੀ। ਇਹ ਧਰਨਾ ਇਹ ਸੀਗਾ ਸਬੰਧ ਕਿ ਸੁਜਾਨਪੁਰ ਤੋਂ ਲੈ ਕੇ ਜੁਗਿਆਲ ਤੱਕ ਜਿਹੜਾ ਕਲਵਾਰਸ ਰੋਡ ਮੰਨਿਆ ਜਾਂਦਾ, ਉਹ ਕਿਸੇ ਵੀ ਸਿਆਸੀ ਲੀਡਰ ਨੇ ਉਹਦੀ ਕਦੇ ਸਾਰ ਨਹੀਂ ਲਈ। ਮੌਜੂਦਾ ਐਮਐਲਏ ਦੇ ਘਰ ਅੱਗੋਂ ਜਿਹੜਾ ਉਹ ਲੰਘਣ ਡਿਆ ਰੋਡ, ਉਹਨੂੰ ਨਹੀਂ ਪਤਾ। ਜਦੋਂ ਉਹਨੂੰ ਕੋਈ ਗੱਲ ਪੁੱਛਦੇ ਆ, ਉਹ ਕਹਿੰਦਾ ਕਿ ਮੇਰੀ ਸਰਕਾਰ ਹੈ ਨਹੀਂ ਜੀ। ਯਾਰ, ਤੂੰ ਸਰਕਾਰ ਨਹੀਂ ਹੈਗੀ, ਐਮਐਲਏ ਤੇ ਹੈਗਾ, ਵਿਧਾਨ ਸਭਾ ਦਾ ਮੈਂਬਰ ਤੇ ਹੈਗਾ। ਤੂੰ ਕੋਈ ਹਜ਼ਾਰ ਬੰਦਾ ਇਕੱਠਾ ਕਰਕੇ ਤੇ ਬਹਿ ਜਾ, ਤੀਹ ਹਜ਼ਾਰ ਵੋਟ ਤੁਸੀਂ ਮਾਲਕੋ, ਤੁਸੀਂ ਪੈਂਤੀ ਚਾਲੀ ਹਜ਼ਾਰ ਵੋਟ ਦੇ, ਕੋਈ ਦਸ ਪੰਦਰਾਂ ਹਜ਼ਾਰ ਬੰਦਾ ਇਕੱਠਾ ਕਰੋ, ਲੋਕਾਂ ਦੀ ਜਿਹੜੀ ਇੱਕ ਆਵਾਜ਼ ਉਠਾਓ। ਤੁਸੀਂ ਤੇ ਇੱਕ ਵਾਰ ਵੀ ਨਹੀਂ ਕਿਤੇ ਧਰਨੇ ਦੇ ਵਿੱਚ ਆਏ, ਨਾ ਕੋਈ ਗੱਲ ਹੋਈ ਹੈ। ਔਰ ਅੱਜ ਸਾਡੀ ਜਿਹੜੀ ਮੰਗ ਹੈ, ਇਹ ਸਿਰਫ ਤੋਂ ਸਿਰਫ ਇੱਕ ਰੋਡ ਦੀ ਹੈ। ਜੇ ਰੋਡ ਨਹੀਂ ਤੇ ਵੋਟ ਨਹੀਂ। ਔਰ ਜਦੋਂ ਤੱਕ ਇਹ ਰੋਡ ਨਹੀਂ ਬਣਿਆ, ਕੋਸ਼ਿਸ਼ ਕਰਾਂਗੇ ਇਹਨੂੰ ਲੜਾਈ ਨੂੰ ਲੰਬੇ ਲੈ ਕੇ ਚੱਲਾਂਗੇ ਔਰ ਹਰ ਪਿੰਡ ਦੇ ਵਿੱਚ ਘਰ ਘਰ ਜਾ ਕੇ ਇਹਨੂੰ ਗੱਲ ਨੂੰ ਉਠਾਵਾਂਗੇ ਕਿ ਜਿਹੜਾ ਇਹ ਰੋਡ ਤਾਂ ਹੀ ਬਣੇਗਾ। ਜਦੋਂ ਤੱਕ ਬੱਚਾ ਰੋਵੇ ਨਾ, ਮਾਂ ਵੀ ਦੁੱਧ ਨਹੀਂ ਪਿਆਂਦੀ। ਮੈਨੂੰ ਲੱਗਦਾ ਲੋਕਾਂ ਨੂੰ ਰੋਣੇ ਪੈਣਾ। ਔਰ ਇਹ ਗੱਲ ਦੱਸਣਾ ਚਾਹੁੰਦਾ ਕਿ ਪਹਿਲੀ ਵਾਰ ਜਿਹੜਾ ਆਨੰਦ ਮਾਣ ਰਿਹਾ ਕਿ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਿਹਾ, ਨਹੀਂ ਤੇ ਇਲੈਕਸ਼ਨ ਦੇ ਇਸ ਇਹਨਾਂ ਦਿਨਾਂ ਦੇ ਵਿੱਚ ਬੜਾ ਰੌਣਕਾਂ ਲੱਗੀ ਹੁੰਦੀ ਕਿ ਇਲੈਕਸ਼ਨ ਦੇ ਵਿੱਚ ਵੋਟਾਂ ਮੰਗਣ ਜਾਣਾ ਲੋਕਾਂ ਦੇ ਵਿੱਚ। ਅੱਕ ਕੇ ਦੁਖੀ ਹੋ ਕੇ ਅੱਜ ਇਹ ਫੈਸਲਾ ਹੀ ਲਿਆ। ਕੁਝ ਦਿਨ ਪਹਿਲਾਂ ਮਿਆਰਾ ਪੰਚਾਇਤ ਨੇ ਵੀ ਲਿਆ ਆ। ਬਹੁਤ ਵਧੀਆ ਉਹਦੀ ਸ਼ਲਾਘਾਯੋਗ ਫੈਸਲਾ ਹੈ ਕਿ ਉਹਨਾਂ ਨੇ ਇਹ ਕੰਮ ਕੀਤਾ। ਹੋਰ ਪਿੰਡ ਵੀ ਕਰ ਰਹੇ ਨੇ ਕਿ ਰੋਡ ਨਹੀਂ ਤੇ ਵੋਟ ਨਹੀਂ। ਔਰ ਸਾਡੀ ਇਹ ਮੰਗ ਹੈ, ਉਹ ਮੇਰੇ ਪਿੰਡ ਦਾ ਸਹਿਯੋਗ, ਮੈਂ ਇਹਨਾਂ ਦਾ ਰਿਣੀ ਆ ਕਿ ਜਿਨ੍ਹਾਂ ਨੇ ਇਕੱਠੇ ਹੋ ਕੇ ਅੱਜ ਇਹ ਸਾਥ ਦਿੱਤਾ ਕਿ ਇਲੈਕਸ਼ਨ ਦਾ ਜਿਹੜਾ ਬਾਈਕਾਟ ਕੀਤਾ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਉਹ ਅੱਜ ਇਹ ਲੜਾਈ ਲੜੀ ਆ, ਅੱਗੇ ਵੀ ਲੜਾਈ ਲੜਦੇ ਰਹਾਂਗੇ। ਛੇ ਸੱਤ ਮਹੀਨੇ ਰਹਿ ਗਏ ਨੇ ਜੀ ਵਿਧਾਨ ਸਭਾ ਨੂੰ।
ਤੇ ਵਿਧਾਨ ਸਭਾ ਦੇ ਇਲੈਕਸ਼ਨ ਵੀ ਆਉਣੇ ਆ। ਔਰ ਜਿਹੜੇ ਇਲੈਕਸ਼ਨ ਆਉਣਗੇ, ਜਿਹੜਾ ਕੋਈ ਰੋਡ ਬਣਾਏਗਾ, ਰੋਡ ਦੇ ਬਾਰੇ ਸੋਚੇਗਾ, ਉਹ ਕਰ ਲੈ। ਹੋਰ ਡੀਸੀ ਸਾਹਿਬ ਨੂੰ ਇੱਕ ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹਨਾ, ਡੀਸੀ ਸਾਹਿਬ, ਪ੍ਰਸ਼ਾਸਨ ਕੋਈ ਪਬਲਿਕ ਤੋਂ ਵੱਡਾ ਨਹੀਂ ਹੈ, ਪ੍ਰਸ਼ਾਸਨ ਪਬਲਿਕ ਦੇ ਲਈ ਹੈ। ਇਹਦੇ ਬਾਰੇ ਸੋਚੋਗੇ ਕੁਝ ਹੋਵੇਗਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਇੱਕ ਫਿਰ ਤੋਂ ਜਿਹੜਾ ਸੰਘਰਸ਼ ਕੀਤਾ ਜਾਏਗਾ। ਸਾਰੇ ਲੋਕਾਂ ਦੀ ਰਾਏ ਲਵਾਂਗੇ, ਸਾਰੇ ਲੋਕਾਂ ਦੇ ਸਹਿਯੋਗ ਨਾਲ। ਅਸੀਂ ਇੱਕ ਵਾਅਦਾ ਕੀਤਾ ਸੀ ਉਸੇ ਧਰਨੇ ਦੇ ਵਿੱਚ ਕਿ ਸਭ ਤੋਂ ਪਹਿਲਾਂ ਮੈਂ ਬਾਈਕਾਟ ਕਰਾਂਗਾ ਕਿ ਜੇ ਰੋਡ ਨਾ ਬਣਿਆ, ਨਾ ਕੋਈ ਗੱਲ ਹੋਈ। ਪ੍ਰਸ਼ਾਸਨ ਨੇ ਕੋਈ ਇਹਦੀ ਗੱਲ ਨਹੀਂ ਸੁਣੀ। ਆਪਾਂ ਰੋਡ ਦਾ ਅੱਜ ਬਾਈਕਾਟ ਕਰਤਾ ਸਾਰਿਆਂ ਦੇ ਸਹਿਯੋਗ ਨਾਲ। ਅੱਗੇ ਵੀ ਇਹ ਲੜਾਈ ਲੜਦੇ ਰਵਾਂਗੇ। ਹੋਰ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਪਿੰਡ ਵਾਲਿਆਂ ਦਾ ਕਿ ਸਾਰਿਆਂ ਨੇ ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ। ਆਪਾਂ ਰੋਡ ਜਦੋਂ ਤੱਕ ਨਹੀਂ ਬਣਿਆ, ਉਦੋਂ ਤੱਕ ਆਪਾਂ ਇਹ ਲੜਾਈ ਲੜਾਂਗੇ। ਔਰ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇਹ ਗੱਲ ਚੁੱਕੀ ਹੈ, ਇਸ ਗੱਲ ਨੂੰ ਜਿਹੜਾ ਮੁੱਦਾ ਉਠਾਇਆ, ਸਾਡੇ ਕੋਲ ਤੁਸੀਂ ਆਏ ਹੋ, ਤੁਹਾਡੇ ਮਾਧਿਅਮ ਰਾਹੀਂ ਜਿਹੜੀ ਗੱਲ ਹੈ ਮੁੱਖ ਮੰਤਰੀ ਪੰਜਾਬ ਤੱਕ ਪਹੁੰਚੇਗੀ। ਮੈਨੂੰ ਲੱਗਦਾ ਕਿ ਉਹ ਜ਼ਰੂਰ ਇਹ ਗੱਲ ਇਹ ਪਿੰਡਾਂ ਦੀ ਜਿਹੜੀ ਸੁਣਨਗੇ ਤੇ ਮੈਨੂੰ ਲੱਗਦਾ ਵੀ ਕੰਮ ਇਹਦਾ ਲੱਗੇਗਾ ਜ਼ਰੂਰ। ਤੇ ਸੌ ਸਾਲ ਬਾਅਦ ਜਿਹੜੀ ਰੂੜੀ ਦੀ ਵੀ ਸੁਣੀ ਗਈ, ਹੋ ਸਕਦਾ ਕਿ ਹੁਣ ਰੋਡ ਬਣ ਜੇ, ਕਿਤੇ ਆਜ਼ਾਦੀ ਬਣ ਜੇ ਇਲੈਕਸ਼ਨ ਤੋਂ ਬਾਅਦ। ਇਹ ਤਾਂ ਇੱਕ ਟ੍ਰੇਲਰ ਹੀ, ਪਿਕਚਰ ਤੇ ਜਿਹੜੀ ਉਹ ਅੱਗੇ ਹੈ ਜੀ।
ਸੂਬਾ ਸਿੰਘ ਰਾਣੀਪੁਰ, ਮੁਹੱਲਾ ਬੈਂਸਾਂ ਦਾ। ਸਾਡੇ ਸਾਰੇ ਇਲਾਕੇ ਨੇ ਮਤਲਬ ਏਕਾ ਕਰ ਲਿਆ ਗਿਆ ਆਪਣੇ ਪਿੰਡਾਂ ਪਿੰਡਾਂ ਨੇ ਵੀ ਵੋਟ ਕਿਸੇ ਨੂੰ ਨਹੀਂ ਪਾਣੀ ਇਸ ਪਾਰਟੀ ਨੂੰ। ਕੋਈ ਪਾਰਟੀ ਆਂਦੀ ਹੈ, ਕੋਈ ਵੀ ਮੋਹਤਬਰ ਆਂਦਾ ਬੱਚਾ ਬੰਦਾ, ਬਿਲਕੁਲ ਬਾਈਕਾਟ ਕਰਨਾ ਹੈਗਾ ਉਹਨਾਂ ਦਾ। ਕਿਉਂਕਿ ਚੌਕ ਚੌਂਕ ਤੋਂ ਜਗਿਆਲ ਤੋਂ ਲੈ ਕੇ ਸੁਜਾਨਪੁਰ ਤੱਕ ਰੋਡ ਦਾ ਬਹੁਤ ਬੁਰਾ ਹਾਲ ਹੈਗਾ, ਉੱਥੇ ਲੰਘਿਆ ਨਹੀਂ ਜਾਂਦਾ। ਸਵੇਰੇ ਅਸੀਂ ਦੁੱਧ ਲੈ ਕੇ ਜਾਂਦੇ ਹਾਂ, ਉੱਥੇ ਕੋਈ ਮਤਲਬ ਦੋ ਦੋ ਤਿੰਨ ਤਿੰਨ ਫੁੱਟ ਦੇ ਖੱਡੇ ਹੈਗੇ ਆ। ਤੇ ਸਾਰਿਆਂ ਇਸ ਕਰਕੇ ਅਸੀਂ ਬਾਈਕਾਟ ਕੀਤਾ ਹੈਗਾ, ਕਿਸੇ ਬ- ਮਤਲਬ ਪੋਲੀਟੀਕਲ ਬੰਦੇ ਨੂੰ ਵੋਟ ਨਹੀਂ ਪਾਣੀ ਹੈਗੀ। ਧੰਨਵਾਦ। ਅੱਗੇ ਵੀ ਅੱਗੇ ਵੀ ਅੱਗੇ ਵੀ ਵੋਟ ਨਹੀਂ ਪਾਣੀ ਹੈਗੀ। ਜਦੋਂ ਤੱਕ ਰੋਡ ਨਹੀਂ ਸਾਡਾ ਕੰਪਲੀਟ ਹੁੰਦਾ, ਸਾਡੇ ਮੰਗਾਂ ਨਹੀਂ ਪੂਰੀ ਹੁੰਦੀਆਂ, ਉਦੋਂ ਤੱਕ ਅਸੀਂ ਮਤਲਬ ਕਿਸੇ ਵੀ ਪਾਰਟੀ ਨਾਲ ਕੋਈ ਸੰਪਰਕ ਨਹੀਂ ਰੱਖਾਂਗੇ।
ਮੇਰਾ ਨਾਮ ਸ਼ੇਰ ਸਿੰਘ ਹੈ ਜੀ। ਆਪਣਾ ਪਿੰਡ ਰਾਣੀਪੁਰ ਬੈਂਸਾ ਮੁਹੱਲਾ ਪੈਂਦਾ ਜੀ, ਰਾਣੀਪੁਰ ਚਿਕਲਾ। ਤੇ ਅੱਜ ਅਸੀਂ ਸਾਰੇ ਪਿੰਡ ਵਾਸੀਆਂ ਨੇ ਇੱਕ ਪ੍ਰਣ ਕੀਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਰੋਡ ਦਾ ਅ, ਚੱਲ ਰਿਹਾ ਜੀ, ਅ, ਲੋਕੀ ਬਹੁਤ ਦੁਖੀ ਨੇ ਕਿਉਂਕਿ ਬੱਚੇ ਸਕੂਲ ਜਾਂਦੇ ਆ, ਅ, ਆਪਣੇ ਸੁਜਾਨਪੁਰ ਜਾਂਦੇ ਸੀਗੇ ਸਕੂਲ, ਸਾਰੇ ਹਟ ਕੇ ਇੱਧਰ ਵਿਚਾਰੇ ਲੋਕਲ ਪੈ ਗਏ ਆ। ਕੋਈ ਬੱਚਿਆਂ ਨੂੰ ਕਿਤੇ ਦਵਾਈ ਲੈਣ ਜਾਣਾ ਹੋਏ, ਬੜਾ ਔਖਾ ਹੈ ਜੀ। ਤੇ ਇਸ ਕਰਕੇ ਸਾਡੀ ਮੰਗ ਇਹ ਹੈ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਰੋਡ ਹੈ, ਇਹਦਾ ਜਲਦੀ ਤੋਂ ਜਲਦੀ ਕੰਮ ਮਤਲਬ ਕਿ ਕੰਪਲੀਟ ਕੀਤਾ ਜਾਏ, ਜੋ ਅ, ਲਾਇਆ ਜਾਏ। ਤੇ ਇਸ ਕਰਕੇ ਅਸੀਂ, ਕਿਉਂਕਿ ਪਹਿਲਾਂ ਵੀ ਇਹ ਬਹੁਤ ਧਰਨੇ ਹੋ ਚੁੱਕੇ ਆ ਤੇ ਜਿਸ ਕਰਕੇ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਨਹੀਂ ਪੈਂਦੀ। ਅੱਜ ਅਸੀਂ ਇਹ ਪ੍ਰਣ ਕੀਤਾ ਕਿ ਅਸੀਂ ਇਹ ਇਲੈਕਸ਼ਨ ਜਿਹੜੇ ਹੈ ਇਹਨਾਂ ਦਾ ਬਾਈਕਾਟ ਕਰਦੇ ਹਾਂ, ਕਿਉਂਕਿ ਸ਼ਾਇਦ ਕਿਤੇ ਅ, ਪ੍ਰਸ਼ਾਸਨ ਨੂੰ ਇਹ ਸਾਡੀ ਗੱਲ ਅ, ਜੋ ਅਸੀਂ ਮਤਲਬ ਕਹਿਣਾ ਚਾਹ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਇਹ ਪ੍ਰਸ਼ਾਸਨ ਤੱਕ ਪਹੁੰਚੇ।
ਸਰ ਕੁਲਵੰਤ ਸਿੰਘ ਹੈ ਜੀ। ਕਿਹੜਾ ਪਿੰਡ ਹੈ ਜੀ? ਪਿੰਡ ਰਾਣੀਪੁਰ ਝਿਗਲਾ ਜੀ, ਮੁਹੱਲਾ ਬੈਂਸਾਂ ਦਾ ਜੀ। ਸਰ, ਪ੍ਰੋਟੈਸਟ ਇਹ ਰੋਡ ਦੀ ਵਜ੍ਹਾ ਨਾਲ ਹੋ ਰਿਹਾ ਜੀ। ਚਾਰ ਵਾਰੀ ਵਿਧਾਨ ਸਭਾ ਦੇ ਇਲੈਕਸ਼ਨ ਹੋ ਗਏ ਆ ਜੀ, ਚਾਰ ਵਾਰੀ ਐਮਐਲਏ ਲੱਗੇ ਆ, ਤਿੰਨ ਵਾਰੀ ਬੀਜੇਪੀ ਦਾ ਬਣ ਗਿਆ ਜੀ, ਇੱਕ ਵਾਰੀ ਕਾਂਗਰਸ ਦਾ ਹੁਣ ਆ- ਤੇ ਦੋ ਵਾਰੀ ਕਾਂਗਰਸ ਦਾ ਬਣ ਗਿਆ। ਇਸ ਵੋਟਾਂ ਦੇ ਵਿੱਚ ਕੋਈ ਹੱਲ ਨਹੀਂ ਕੀਤਾ ਗਿਆ ਜੀ ਰੋਡ ਦਾ, ਜਿਹਦੇ ਵਿੱਚ ਘੱਟੋ ਘੱਟ ਇੱਕੀ ਸਾਲ ਹੋ ਗਿਆ ਰੋਡ ਬਣੇ। ਦੋ ਹਜ਼ਾਰ ਚਾਰ ਚ ਰੋਡ ਬਣਿਆ ਸੀ ਤੇ ਦੋ ਹਜ਼ਾਰ ਬਾਰਾਂ ਚ ਲੋਲੀਪੌਪ ਦੇ ਕੇ ਇੱਕ ਪੈਪ- ਪੈਚ ਲਾ ਕੇ ਨਾ ਰੋਡ ਕੰਪਲੀਟ ਕੀਤਾ ਸੀ, ਜੋ ਕਿ ਇੱਕ ਸਾਲ ਵੀ ਨਹੀਂ ਚੱਲਿਆ, ਰੋਡ ਪੂਰਾ ਟੁੱਟ ਗਿਆ। ਇੱਕੀ ਸਾਲ ਹੋ ਗਏ ਪੂਰਾ ਰੋਡ ਬਣੇ। ਇਸ ਰੋਡ ਦੇ ਉੱਤੇ ਘੱਟੋ ਘੱਟ ਸਾਢੇ ਤਿੰਨ ਲੱਖ ਆਬਾਦੀ ਜੁੜੀ ਹੋਈ ਹੈ, ਕੰਸਰਨ ਹੈ ਜਿਹਦਾ ਇਸ ਰੋਡ ਨਾਲ। ਇੱਕ ਸੌ ਪਚਾਸੀ ਪੰਚਾਇਤਾਂ ਨੇ ਤੇ ਦੋ ਸੌ ਸੋਲਾਂ ਪਿੰਡ ਨੇ ਇਸ ਰੋਡ ਨਾਲ।
ਦ- ਧਾਰ ਬਲਾਕ, ਸੁਜਾਨਪੁਰ ਬਲਾਕ ਤੇ ਘਰੋਟਾ ਬਲਾਕ ਦੀ ਤੇ ਨਰੋਟ ਜੰਮ ਸਿੰਘ ਬਲਾਕ ਦੀ ਇਸ ਰੋਡ ਨਾਲ ਕੰਸਰਨ ਹੈਗਾ ਜੀ, ਕਿਉਂਕਿ ਉੱਥੋਂ ਦੀ ਪਬਲਿਕ ਦਾ ਵੀ ਤੇ ਇੱਥੋਂ ਦੀ ਪਬਲਿਕ ਨਾਲ ਕੰਸਰਨ ਹੈਗਾ। ਸਾਡੀ ਇਹੀ ਪ੍ਰਸ਼ਾਸਨ ਨੂੰ ਮੰਗ ਹੈ, ਡੀਸੀ ਸਾਹਿਬ ਨੂੰ, ਕਿ ਸਾਢੇ ਤਿੰਨ ਲੱਖ ਪੋਪੂਲੇਸ਼ਨ ਨੂੰ ਮੱਦੇ ਨਜ਼ਰ ਰੱਖਦੇ ਇਸ ਰੋਡ ਦੀ ਬਣਾਉਣ ਦੀ ਤਿਆਰੀ ਕੀਤੀ ਜਾਵੇ ਤੇ ਮ- ਮਾਨ ਸਾਹਿਬ ਨੂੰ ਇਹੀ ਅਪੀਲ ਹੈ ਸਾਡੀ ਜੀ। ਅਸੀਂ ਇਹੀ ਕੁਛ ਕਰ ਸਕਦੇ ਹਾਂ। ਉਹਦੇ
ਪ੍ਰੋਟੈਸਟ ਦੇ ਵਿੱਚ ਵੀ ਇਹੀ
ਪ੍ਰੋਟੈਸਟ ਦੇ ਵਿੱਚ ਇਹੀ ਹੈ, ਅੱਗੇ ਵੀ ਵੋਟਾਂ ਦਾ ਬਾਈਕਾਟ ਕਰਾਂਗੇ। ਵਿਧਾਨ ਸਭਾ ਦੀ ਵੋਟਾਂ ਨਹੀਂ ਆਉਣ ਵਾਲੀ ਸਾਲ ਬਾਅਦ। ਸਾਰੇ ਪਿੰਡ ਨੇ ਏਕਾ ਕੀਤਾ, ਸਾਰੀ ਪੰਚਾਇਤ ਨੇ ਏਕਾ ਕੀਤਾ। ਹੋਰ ਵੀ ਪੰਚਾਇਤਾਂ ਨੂੰ ਆਪਾਂ ਕਹਾਂਗੇ ਕਿ ਇਸ ਰੋ- ਵੋਟ ਵੋਟਾਂ ਦਾ ਬਾਈਕਾਟ ਕਰੋ, ਰੋਡ ਨਹੀਂ ਤੇ ਵੋਟ ਨਹੀਂ।